ਅੱਜ ਦਾ ਵਲੋਗ, ਅਸੀਂ ਪਿੱਛੇ ਸਬਜ਼ੀ ਲਾਉਣ ਲੱਗੇ ਅੱਜ ਤੇ ਸਵੇਰੇ ਸਵੇਰੇ ਉੱਠੇ ਆ, ਨਹਾਤੇ ਨੂਤੇ, ਸਿਰ ਸੁਰ ਧੋਤਾ। ਅੱਜ ਸੰਡੇ ਆ ਤੇ ਹੁਣ ਪਰਨਾ ਪੁਰਨਾ ਐਵੇਂ ਵਲੇਟ ਲਿਆ ਦੇਸੀ ਸਟਾਈਲ, ਜਿਵੇਂ ਆਪਾਂ ਇੰਡੀਆ 'ਚ ਵਲੇਟਦੇ ਆ ਉਵੇਂ ਇੱਥੇ। ਤੇ ਹੁਣ ਵਿਖਾਉਂਦੇ ਹਾਂ ਤੁਹਾਨੂੰ ਅੱਗੇ। ਲੋ ਜੀ, ਲੱਗੇ ਹੁਣ ਆਪਾਂ ਪੈਪ ਸੈੱਟ ਕਰਨ। ਪੈਪ ਲਾ ਕੇ ਫਿਰ ਵਿਖਾਉਂਦੇ ਹਾਂ ਤੁਹਾਨੂੰ ਅੱਗੇ। ਆਹ ਪੈਪ ਲੱਗਣਾ ਹੈ ਇੱਥੇ ਆ ਵਾਲੀ ਟੂਟੀ ਤੇ, ਇੱਥੇ ਫਿੱਟ ਹੋਣਾ ਇੰਜ ਥੱਲੇ। ਲੱਗੇ ਆ ਜੀ ਕਿਆਰੀ ਗੋਡਣ ਆਪਾਂ।
ਬੈਠਿਆ ਤਾਂ ਜਾਂਦਾ ਸਿਆਪਾ ਲੱਗਦਾ ਇੱਕ।
ਅੱਜ ਆਪਾਂ ਲਾਵਾਂਗੇ ਇੱਥੇ। ਕਿਹੜੀ ਕਿਹੜੀ ਸਬਜ਼ੀ ਲਾਣੀ ਮਾਮਾ?
ਆਪਾਂ ਲਾਉਣੀ ਪਾਲਕ, ਧਨੀਆ ਤੇ ਮਿਰਚਾਂ, ਬੈਂਗਣ
ਠੀਕ ਹੈ, ਠੀਕ ਹੈ ਜੀ।
ਮਿਰਚਾਂ ਕਿਹਨੇ ਲੈਣੀਆਂ ਨੇ?
ਤੇ ਇੱਕ ਕੱਦੂਆਂ ਦੀ ਬੈਲ ਤੇ ਬਾਕੀ ਹੋਰ ਦੇਖਦੇ ਹਾਂ ਜੋ ਕੋਈ ਸਹੀ ਲੱਗੇ।
ਤਿੰਨ ਚਾਰ ਸਬਜ਼ੀਆਂ ਲਾਵਾਂਗੇ ਜੀ ਆਪਾਂ।
ਨਹੀਂ, ਮਿਰਚਾਂ ਤੇ ਜ਼ਰੂਰ ਲਾਇਆ ਜੇ, ਮਿਰਚਾਂ ਕਈ ਪਾਸੇ ਲੱਗ ਜਾਂਦੀਆਂ ਹੁੰਦੀਆਂ ਨੇ ਨਾ,
ਮਿਰਚਾਂ ਸ਼ਿਮਲਾ ਵੀ ਲਾਵਾਂਗੇ, ਦੂਜੀਆਂ ਵੀ ਲਾਵਾਂਗੇ
ਸ਼ਿਮਲਾ ਮਿਰਚ, ਠੀਕ ਹੈ ਜੀ,
ਹਰੀਆਂ ਵੀ ਤੇ ਲਾਲ ਵੀ।
ਤੇ ਬੈਂਗਣ ਵੀ ਲਾਵਾਂਗੇ।
ਠੀਕ ਹੈ ਜੀ, ਠੀਕ ਹੈ। ਚਲੋ ਵਧੀਆ ਵਧੀਆ।
ਤੇ ਬਾਕੀ ਜੇ ਦੇਖਦੇ ਹਾਂ ਜੇ ਕੋਈ ਹੋਰ ਥਾਂ ਬਚਿਆ ਫਿਰ ਉਹ ਹਿਸਾਬ ਨਾਲ ਆਪਾਂ ਉਹ ਵੀ ਚੀਜ਼ ਲਾ ਲਾਂਗੇ।
ਉਹ ਲਿਆਵਾਂਗੇ ਆਪਾਂ ਜਿਹੜੇ ਗਮਲੇ ਜਿਹੇ ਹੁੰਦੇ ਨੇ, ਗਮਲਿਆਂ 'ਚ ਲਾ ਦਾਂਗੇ ਕੋਈ ਵੱਲਾਂ ਵੁੱਲਾਂ ਜੀ।
ਥੋੜੀ
ਗਮਲੇ ਆਪਣੇ ਘਰ ਹੈਗੇ ਨੇ, ਗਮਲੇ ਹੈਗੇ।
ਹਾਂ ਹਾਂ ਕੁਛ ਵੀ ਥਾਂ ਵੀ ਬਹੁਤ ਹੈ ਨਾ, ਚਾਰ ਏਕੜ ਜਗ੍ਹਾ ਹੈ ਤੇ ਚੱਲ ਇੱਕ ਇੱਕ ਏਕੜ ਸਾਰੀ ਲਾ ਦਾਂਗੇ।
ਹਾਂਜੀ ਹਾਂ,
ਹਾਂ, ਚਲੋ ਉਧਰ ਵੀ ਬਣਾ ਜੀ।
ਚਲੋ ਵਧੀਆ। ਸਾਰੇ ਜਾਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਲਾਈਕ, ਕਮੈਂਟ, ਸ਼ੇਅਰ।
ਹਾਂ, ਸਹੀ ਗੱਲ ਆ। ਅਸੀਂ ਬਤਾਊ ਬੜੇ ਤਰ੍ਹਾਂ ਦੇ ਲਾਣੇ ਨੇ।
ਨਵੇਂ ਨਵੇਂ ਵਲੋਗ ਤਾਂ ਹੀ ਅੱਗੇ ਪਾਵਾਂਗੇ ਅਸੀਂ। ਧੰਨਵਾਦ ਜੀ।
ਹਾਂਜੀ, ਗਡਾਈ ਹੋ ਰਹੀ ਅੱਜ ਸਬਜ਼ੀ ਬੀਜ
ਬੀਜਣ ਲੱਗਿਆ। ਦੋ ਏਕੜ ਜਗ੍ਹਾ ਵਿਹਲੀ ਪਈ ਸੀ, ਕਹਿੰਦੇ ਨੇ ਸਬਜ਼ੀਆਂ ਬੀਜਣੀਆਂ ਨੇ, ਘਰ ਦੀ ਸਬਜ਼ੀ ਖਾਣੀ ਹੈ।
ਤੇ ਗਡਾਈ ਚੱਲਦੀ ਪਈ ਹੈ। ਘਾਹ ਬਹੁਤ ਜ਼ਿਆਦਾ ਸੀਗਾ, ਹੁਣ ਫਾਈਨਲੀ ਚਲੋ ਸਾਫ਼ ਹੋ ਗਿਆ ਇੱਕ ਵਾਰੀ। ਮੁੰਡਾ ਬਹੁਤ ਮਿਹਨਤ ਕਰਦਾ, ਕਹਿੰਦਾ ਜਿੰਮ ਜਾਣਾ, ਅਸੀਂ ਜਿੰਮ ਜਾਣ ਦੀ ਲੋੜ ਨਹੀਂ, ਤੇ ਇੱਥੇ ਜਿੰਮ ਬਣਾ ਰਹੇ ਹਾਂ। ਬਹੁਤ ਸੋਹਣੀ ਗਡਾਈ ਕਰਦਾ, ਪਾਣੀ ਇੰਤਜ਼ਾਮ ਕਰ ਲਿਆ, ਪੈਪ ਲਾਤਾ, ਬਾਕੀ ਸਾਰਾ ਸਹੀ ਹੈ, ਥੋੜ੍ਹੀ ਸਫਾਈ ਕਰਨਾ ਹੋਰ।
ਬਣਾਉਂਦੀ ਏ। ਆ ਲਓ ਜੀ, ਆਪਾਂ ਹੁਣ ਘਾਹ ਚੁਗਣੇ। ਮੈਂ ਬੋਲ ਬੋਲਿਆ ਵੀ ਕਰਨਾ ਨਾਲ। ਆਪਾਂ ਘਾਹ ਚੁਗਣੇ ਪਏ ਹੁਣ। ਯਾਰ ਐਨ ਘੈਂਟ ਬਣਾ ਲੈਂਦੇ
ਦੁਬਾਰੇ ਸਬਜ਼ੀ ਬੀਜ ਦੇਣੀ। ਫਾਈਨਲੀ ਘਾਹ ਚੁੱਕਦੇ ਮੈਂ, ਤੋਂ ਬਾਅਦ ਬਸ ਸਬਜ਼ੀ ਅਸੀਂ ਬੀਜ ਦੇਣੀ ਹੈ।
ਵੇ। ਵਧੀਆ ਬਣ ਗਿਆ ਨਾ ਮਾਮਾ?
ਹੋਰ
ਹੈ ਗੱਲ ਬਾਤ।
ਕਿਸੇ ਨੇ ਕੋਈ ਸਾਨੂੰ ਸਬਜ਼ੀ ਬੀਜਣ ਵਾਸਤੇ ਟਿਪ ਦੇਣਾ ਤਾਂ ਦੇ ਸਕਦਾ।
ਲੋ ਜੀ ਮਿੱਤਰੋ, ਹੁਣ ਆਪਾਂ ਆ ਗਏ ਹਾਂ ਇੱਥੋਂ ਸਬਜ਼ੀ ਦੇ ਬੂਟੇ ਬਾਟੇ ਜਿਹੇ ਲੈਣ ਤੇ ਤੁਹਾਨੂੰ ਦਿਖਾਉਂਦੇ ਹਾਂ। ਹੁਣ ਇੱਥੇ ਅਸੀਂ ਆਏ ਹਾਂ ਕੈਲਡਨ। ਕਿਹੜਾ ਫਾਰਮ ਹੈ ਮਾਮਾ?
ਕੈਲਡਨ ਸਬਜ਼ੀ ਫਾਰਮ, ਸਬਜ਼ੀ।
ਕੈਲਡਨ ਸਬਜ਼ੀ ਫਾਰਮ ਹੈ। ਇੱਥੇ ਆਪਾਂ ਨੂੰ ਸਾਰੀ ਪਨੀਰੀ ਮਿਲ ਜਾਂਦੀ ਹੈ। ਆਪਾਂ ਲਈਏ ਪਨੀਰੀ, ਵੇਖੋ, ਚੈੱਕ ਕਰੋ। ਆਪਾਂ ਕੱਦੂ ਲੈ ਲਿਆ, ਬੈਂਗਣ ਲੈ ਲਏ ਨੇ ਤੇ ਤਰਾਂ ਲੈ ਲਈਆਂ ਨੇ, ਭਿੰਡੀਆਂ ਲੈ ਲਈਆਂ ਨੇ, ਕਰੇਲੇ ਲੈ ਲਏ ਨੇ। ਹੋਰ ਕੀ ਕੀ ਲਿਆ? ਆਹ ਕਾਹਦੇ ਕਾਹਦੇ ਪੇਡੇ ਨੇ?
ਕੱਦੂ ਲਏ ਨੇ, ਕਰੇਲੇ, ਬੈਂਗਣ, ਸ਼ਿਮਲਾ ਮਿਰਚ,
ਸ਼ਿਮਲਾ ਮਿਰਚਾਂ, ਹਰੀਆਂ ਮਿਰਚਾਂ ਤੇ ਟੀਂਡੇ।
ਹਾਂ।
ਆਪਾਂ ਸਾਰੀ ਸਬਜ਼ੀ ਲੈ ਲਈਏ। ਆਪਾਂ ਚੱਕਣ ਲੱਗੇ ਹਾਂ ਮਿਰਚਾਂ, ਧਨੀਆ ਧੁਨੀਆ, ਪਾਲਕ ਪੂਲਕ ਸਾਰਾ ਕੁਝ ਲੈ ਲਿਆ।
ਧਨੀਆ, ਪਾਲਕ।
ਵੇਖੋ ਜੀ, ਕਰੋ ਚੈੱਕ। ਵਧੀਆ ਸਾਰਾ ਫਾਰਮ ਮਾਰਕੀਟ।
ਮੈਂ ਅੰਦਰ ਨਾ ਜਾਂਦੀ ਤੇਰੇ ਉਹਦੇ।
ਆਹ ਚੱਕੋ ਜੀ, ਸਾਰੇ ਆਪਾਂ ਲੈ ਆਂਦੇ ਨੇ। ਲੋ ਜੀ, ਹੁਣ ਆਪਾਂ ਆ ਗਏ ਸਾਂ ਘਰ ਤੇ ਆਪਾਂ ਸਬਜ਼ੀ ਲਾਉਣ ਲੱਗ ਗਏ ਹਾਂ। ਵੇਖੋ ਜੀ, ਆਹ ਸਾਰੇ ਆ ਲਾਏ ਨੇ ਆਪਾਂ ਬੂਟੇ ਸਬਜ਼ੀ ਦੇ, ਆ ਲਾਉਂਦੇ ਪਏ। ਔਰ ਵੀਡੀਓ ਤੇਜ਼ ਕੀਤੀ ਥੋੜ੍ਹੀ ਜਿਹੀ, ਜ਼ਿਆਦਾ ਲੰਮੀ ਹੋ ਗਈ ਸੀ। ਲੋ ਜੀ, ਸਬਜ਼ੀ ਗਈ ਏ ਲੱਗ। ਹੁਣ ਕਰੋ ਤੁਸੀਂ ਚੈੱਕ, ਸਿਰਾ ਲੱਗਦਾ। ਸਾਰੀ ਆਪਣੀ ਫੈਮਿਲੀ ਹੈ, ਉੱਧਰ ਆਪਣੇ ਗਵਾਂਢੀ ਨੇ ਸਾਰੇ। ਅੱਜ ਸੰਡੇ ਦਾ ਇੰਝ ਹੀ ਨਿਕਲਿਆ ਬਸ ਕੰਮ ਕਰ ਕਰਕੇ। ਕਿੱਦਾਂ ਲੱਗਾ ਤੁਹਾਨੂੰ ਸਾਡਾ ਵਲੋਗ, ਲਾਈਕ, ਕਮੈਂਟ, ਸ਼ੇਅਰ ਕਰੋ। ਆਪਣੇ ਆਂਟੀ ਜੀ ਨੇ ਨਾਲ ਦੇ ਘਰ ਵਾਲੇ, ਇਹਨਾਂ ਵੀ ਲਾਈ ਹੋਈ ਹੈ ਨਾਲ ਸਬਜ਼ੀ, ਆਪਾਂ ਵੀ ਫਿਰ ਲਾ ਲਈ ਰੀਸ 'ਚ।